ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ Randeep Pandher। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਸਮਝਣਾ, ਉਹਨਾਂ ਦੇ ਸੁਭਾਅ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਉਹਨਾਂ ਬਾਰੇ ਨਹੀਂ ਜਾਣਾਂਗੇ ਤਾਂ ਅਸੀਂ ਪਰੇਸ਼ਾਨ ਰਵਾਂਗੇ, ਅਸੀਂ ਤਕਲੀਫ ਦੇ ਵਿੱਚ ਆ ਸਕਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ 7 ਉਸ ਤਰ੍ਹਾਂ ਦੇ ਲੋਕਾਂ ਬਾਰੇ ਗੱਲ ਕਰਨੀ ਹੈ। ਜੇ ਉਹ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਨੇ, ਤੁਹਾਡੀ ਫੈਮਿਲੀ ਦੇ ਵਿੱਚ ਨੇ, ਤਾਂ ਜਾਂ ਫਿਰ ਤੁਹਾਡੇ ਆਫਿਸ ਦੇ ਵਿੱਚ ਉਹ ਲੋਕ ਹੈਗੇ ਨੇ, ਤਾਂ ਤੁਹਾਨੂੰ ਉਹਨਾਂ ਤੋਂ ਬਹੁਤ ਅਵੇਅਰ ਰਹਿਣ ਦੀ ਜ਼ਰੂਰਤ ਹੈ। ਇਹ ਲੋਕ ਤੁਹਾਨੂੰ ਨੁਕਸਾਨ ਹੀ ਪਹੁੰਚਾਉਣਗੇ ਤੇ ਤੁਹਾਨੂੰ ਕਦੇ ਵੀ ਪਰੇਸ਼ਾਨੀ ਦੇ ਵਿੱਚ ਇਹ ਪਾ ਸਕਦੇ ਨੇ। ਸਭ ਤੋਂ ਪਹਿਲੀ ਗੱਲ ਕਰਦੇ ਹਾਂ ਕਿ ਉਹ ਕਿਸਮ ਦੇ ਲੋਕ, ਇਹ ਉਹ ਕੈਟਾਗਰੀ ਹੈ ਜਿਨ੍ਹਾਂ ਨੇ ਤੁਹਾਡੇ ਖਿਲਾਫ ਇੱਕ ਗਰੁੱਪ ਬਣਾਇਆ ਹੁੰਦਾ ਤੇ ਉਹ ਗਰੁੱਪ ਹਮੇਸ਼ਾ ਤੁਹਾਡੇ ਬਾਰੇ ਨੈਗੇਟਿਵ ਗੱਲਾਂ ਕਰਦਾ, ਤੁਹਾਡੇ ਬਾਰੇ ਅਫਵਾਹਾਂ ਹੀ ਫੈਲਾਉਂਦਾ ਰਹਿੰਦਾ। ਇਹਨਾਂ ਦਾ ਕੰਮ ਹੁੰਦਾ ਹੈ ਕਿ ਤੁਹਾਡੀ ਬੁਰਾਈ ਕਰਨੀ ਹਰ ਕਿਸੇ ਕੋਲ, ਕਿ ਉਹ ਤਾਂ ਐਵੇਂ ਹੀ ਕਰਦਾ, ਉਹਨੂੰ ਤਾਂ ਅਕਲ ਨਹੀਂ ਹੈ, ਉਹਨੂੰ ਬੋਲਣਾ ਨਹੀਂ ਆਉਂਦਾ, ਉਹਨੂੰ ਖੜਨਾ ਨਹੀਂ ਆਉਂਦਾ, ਉਹਨੂੰ ਬਹਿਣਾ ਨਹੀਂ ਆਉਂਦਾ, ਜਾਂ ਫਿਰ ਫੀਮੇਲਸ ਦੇ ਵਿੱਚ ਇਹਨੂੰ ਤਾਂ ਕੁਕਿੰਗ ਕਰਨੀ ਨਹੀਂ ਆਉਂਦੀ, ਉਹ ਘਰਾਂ ਆਏ ਗਏ ਦੀ ਇੱਜ਼ਤ ਨਹੀਂ ਕਰਦੀ, ਉਹਨੂੰ ਇਹ ਨਹੀਂ ਕਰਨਾ ਆਉਂਦਾ, ਫਲਾਣਾ ਬੰਦਾ ਉਸ ਤੋਂ ਬੈਟਰ ਇਹ ਕੰਮ ਕਰਦਾ। ਉਹ ਇਹ ਸਭ ਕੁਝ ਕਰਦੇ ਰਹਿੰਦੇ ਆ। ਇਵਨ ਕਿ ਉਹ ਇਸ ਹੱਦ ਤੱਕ ਵੀ ਜਿਹੜੀਆਂ ਚੀਜ਼ਾਂ ਨੇ ਉਹ ਹੁੰਦੀਆਂ ਨੇ ਕਿ ਜਿਵੇਂ ਆਮ ਪਰਿਵਾਰਾਂ ਦੇ ਵਿੱਚ ਹੁੰਦਾ ਵੀ ਇਹਨੇ ਸਾਡੇ ਨਾਲ ਤਾਂ ਕੀ ਰਹਿਣਾ, ਇਹਦੀ ਤਾਂ ਆਪਦੇ ਘਰ ਵਾਲੇ ਨਾਲ ਨਹੀਂ ਬਣਦੀ, ਇਹ ਤਾਂ ਉਹਦੇ ਨਾਲ ਵੀ ਲੜਾਈ ਝਗੜਾ ਕਰਦੀ ਰਹਿੰਦੀ ਹੈ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਲੋਕ ਤੁਹਾਡੇ ਬਾਰੇ ਕਰ ਸਕਦੇ ਆ ਜੇ ਉਹ ਲੋਕ ਤੁਹਾਡੇ ਆਲੇ ਦੁਆਲੇ ਐਵੇਂ ਦੇ ਹੈਗੇ ਨੇ। ਕਿਉਂਕਿ ਦੇਖੋ, ਹਰ ਘਰ ਪਰਿਵਾਰ ਦੇ ਵਿੱਚ ਛੋਟੀਆਂ-ਮੋਟੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ, ਤੇ ਜੇ ਇਸ ਤਰ੍ਹਾਂ ਦੇ ਲੋਕ ਤੁਹਾਡੇ ਆਲੇ ਦੁਆਲੇ ਹੈਗੇ ਆ ਤਾਂ ਤੁਹਾਡੇ ਬਾਰੇ ਹਰ ਨਿੱਕੀ ਨਿੱਕੀ ਗੱਲ ਨੂੰ ਇਹਨਾਂ ਨੇ ਵਧਾ ਚੜਾ ਕੇ ਕਰਨਾ ਤੇ ਇਹ ਗੱਲਾਂ ਇਹ ਆਮ ਹੀ ਕਰਦੇ ਰਹਿੰਦੇ ਆ। ਹਾਲਾਂਕਿ ਜਿਹੜਾ ਇਹ ਗਰੁੱਪ ਹੁੰਦਾ, ਇਸ ਗਰੁੱਪ ਦੀ ਆਪਸ ਦੇ ਵਿੱਚ ਵੀ ਨਹੀਂ ਬਣਦੀ। ਇਹ ਗਰੁੱਪ ਆਪਸ ਦੇ ਵਿੱਚ ਵੀ ਇੱਕ ਦੂਜੇ ਦੀਆਂ ਚੁਗਲੀਆਂ, ਸ਼ਿਕਾਇਤਾਂ ਹਮੇਸ਼ਾ ਕਿਸੇ ਹੋਰ ਕੋਲ ਕਰਦਾ ਰਹਿੰਦਾ, ਪਰ ਤੁਹਾਡੇ ਖਿਲਾਫ ਇੱਕ ਜਿਹੜੀ ਪੂਰੀ ਇਹ ਇਹਨਾਂ ਨੇ ਜਿਹੜਾ ਹੈ ਇੱਕ ਸਿਸਟਮ ਤਿਆਰ ਕੀਤਾ ਹੁੰਦਾ ਕਿ ਇਹਨਾਂ ਨੇ ਹਮੇਸ਼ਾ ਤੁਹਾਡੇ ਖਿਲਾਫ ਹੀ ਗੱਲਾਂ ਕਰਨੀਆਂ। ਤੇ ਜੇਕਰ ਇਹਨਾਂ ਨੂੰ ਤੁਹਾਡੇ ਤੱਕ ਕੋਈ ਜ਼ਰੂਰਤ ਹੈ, ਕੋਈ ਮਤਲਬ ਹੈ, ਤਾਂ ਇਹ ਲੋਕ ਤੁਹਾਡੇ ਬਹੁਤ ਨੇੜੇ ਨੇੜੇ ਰਹਿਣਗੇ, ਤੁਹਾਡੇ ਨਜ਼ਦੀਕ ਹੋਣਗੇ। ਇਵਨ ਕਿ ਤੁਹਾਨੂੰ ਆਪਣੇ ਨਾਲ ਫੰਕਸ਼ਨਸ ਤੇ ਲੈ ਕੇ ਜਾਣਗੇ, ਤੁਹਾਨੂੰ ਪਾਰਟੀਆਂ ਤੇ ਲੈ ਕੇ ਜਾਣਗੇ, ਤੁਹਾਡੇ ਨਾਲ ਹਰ ਵੇਲੇ ਤਿਆਰ ਰਹਿਣਗੇ, ਖੜਨਗੇ। ਪਰ ਜੇਕਰ ਇਹਨਾਂ ਦਾ ਮਤਲਬ ਤੁਹਾਡੇ ਤੱਕ ਨਿਕਲ ਗਿਆ ਤਾਂ ਫਿਰ ਤੂੰ ਕੌਣ ਤੇ ਮੈਂ ਕੌਣ। ਤੇ ਫਿਰ ਕਈ ਵਾਰ ਤੁਸੀਂ ਦੇਖੋਗੇ ਕਿ ਬਿਨਾਂ ਕਿਸੇ ਕਾਰਨ ਤੋਂ ਹੀ ਤੁਹਾਨੂੰ ਬੁਲਾਉਣਾ ਬੰਦ ਕਰ ਦੇਣਗੇ, ਤੁਹਾਡੇ ਨਾਲ ਗੱਲ ਵੀ ਨਹੀਂ ਕਰਨਗੇ। ਇਹ ਉਸ ਤਰ੍ਹਾਂ ਦੀ ਜਿਹੜੀ ਕੈਟਾਗਰੀ ਹੈਗੀ ਹੈ, ਇਹ ਲੋਕ ਹਮੇਸ਼ਾ ਤੁਹਾਡੇ ਖਿਲਾਫ ਇੱਕ ਗਰੁੱਪ ਤਿਆਰ ਕਰਕੇ ਰੱਖਦੇ ਆ ਤੇ ਅਜਿਹੇ ਲੋਕਾਂ ਤੋਂ ਸਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਦੂਸਰੀ ਕੈਟਾਗਰੀ ਜਿਹੜੀ ਹੈਗੀ ਆ ਉਹ ਹੁੰਦੇ ਆ ਜੈਲਸ ਜੱਜਮੈਂਟਲ। ਇਹ ਲੋਕ ਉਹ ਹੁੰਦੇ ਆ ਜਿਹੜੇ ਮਤਲਬ ਤੁਹਾਡੀ ਤਰੱਕੀ ਤੋਂ ਨਾਖੁਸ਼ ਹੁੰਦੇ ਆ। ਇਹਨਾਂ ਦਾ ਕੰਮ ਹੀ ਹੁੰਦਾ ਹੈ ਤੁਹਾਡੀ ਬੁਰਾਈ ਕਰਨੀ। ਜੇ ਤੁਸੀਂ ਮਤਲਬ ਕੋਈ ਅਚੀਵਮੈਂਟ ਵੀ ਹੈ ਤੁਹਾਡੀ, ਤੁਸੀਂ ਕੁਝ ਬਹੁਤ ਅੱਛਾ ਅਚੀਵ ਵੀ ਕੀਤਾ ਆਪਣੀ ਲਾਈਫ ਦੇ ਵਿੱਚ, ਤਾਂ ਵੀ ਇਹ ਉਸ ਚੀਜ਼ ਨੂੰ ਮਤਲਬ ਤੁਹਾਨੂੰ ਨੈਗੇਟਿਵ ਹੀ ਜਿਹੜਾ ਹੈ ਇਹਨਾਂ ਨੇ ਕਰਨਾ ਹੁੰਦਾ ਉਸ ਚੀਜ਼ ਨੂੰ ਲੈ ਕੇ ਨੈਗੇਟਿਵ ਹੀ, ਮਤਲਬ ਤੁਹਾਨੂੰ ਇਹ ਫੀਲ ਕਰਾਉਣਗੇ, ਤੁਹਾਡੀ ਖੁਸ਼ੀ ਨੂੰ ਵੀ ਘੱਟ ਕਰ ਦੇਣਗੇ ਕਿ ਵੀ ਤੂੰ ਕੋਈ ਖਾਸ ਵੱਡੀ ਪ੍ਰਾਪਤੀ ਨਹੀਂ ਕੀਤੀ, ਇਹ ਤਾਂ ਮਤਲਬ ਬੜੀ ਆਮ ਜਿਹੀ ਚੀਜ਼ ਹੈ, ਇਹ ਹੁੰਦਾ ਹੀ ਰਹਿੰਦਾ, ਹਨਾ। ਤੇ ਇਹਨਾਂ ਨੇ ਹਰ ਗੱਲ ਐਕਚੁਅਲ ਦੇ ਵਿੱਚ ਉਹ ਤੁਹਾਡੇ ਤੋਂ ਜੈਲਸ ਹੁੰਦੇ ਆ। ਤੁਸੀਂ ਜਿੰਨਾ ਮਰਜ਼ੀ ਕੁਝ ਵੱਡਾ ਅਚੀਵ ਕਰ ਲਓ, ਇਹਨਾਂ ਨੂੰ ਤੁਹਾਡੀ ਉਸ ਚੀਜ਼ ਦੀ ਕੋਈ ਖੁਸ਼ੀ ਨਹੀਂ ਹੁੰਦੀ, ਕਿਉਂਕਿ ਇਹ ਤੁਹਾਡੀ ਮਤਲਬ ਅਚੀਵਮੈਂਟ ਤੋਂ, ਤੁਹਾਡੀ ਸਕਸੈਸ ਤੋਂ ਇਹ ਜੈਲਸ ਫੀਲ ਕਰ ਰਹੇ ਹੁੰਦੇ ਆ। ਇਹ ਸਾਰੇ ਉਹ ਲੋਕ ਹੁੰਦੇ ਆ ਜਿਹੜੇ ਜੋ ਕੁਝ ਤੁਸੀਂ ਆਪਣੀ ਲਾਈਫ ਦੇ ਵਿੱਚ ਕਰ ਰਹੇ ਹੋ, ਜਾਂ ਤਾਂ ਇਹਨਾਂ ਨੂੰ ਕਰਨ ਦਾ ਮੌਕਾ ਨਹੀਂ ਮਿਲਿਆ ਜਾਂ ਫਿਰ ਇਹ ਕਦੇ ਉਹ ਸਭ ਚੀਜ਼ਾਂ ਕਰ ਨਹੀਂ ਪਾਏ। ਤੇ ਜਿਹੜੀ ਸਕਸੈਸ ਮਤਲਬ ਤੁਹਾਨੂੰ ਮਿਲ ਗਈ ਅੱਜ ਲਾਈਫ ਦੇ ਵਿੱਚ, ਉਹ ਹਮੇਸ਼ਾ ਇਹਨਾਂ ਦਾ ਇੱਕ ਡ੍ਰੀਮ ਰਿਹਾ ਹੁੰਦਾ ਤੇ ਇਹ ਉਹ ਕੁਝ ਕਰ ਨਹੀਂ ਪਾਏ। ਇਹ ਲੋਕ ਕਦੇ ਵੀ ਆਪਣੀਆਂ ਕਮੀਆਂ ਵੱਲ ਧਿਆਨ ਨਹੀਂ ਦਿੰਦੇ ਕਿ ਇਹਨਾਂ ਦੇ ਵਿੱਚ ਇਹ ਕਮੀਆਂ ਸੀ ਜਿਨ੍ਹਾਂ ਕਮੀਆਂ ਦੇ ਉੱਤੇ ਇਹਨਾਂ ਨੇ ਕੰਮ ਨਹੀਂ ਕੀਤਾ ਜਾਂ ਇਹਨਾਂ ਨੇ ਓਨਾ ਹਾਰਡ ਵਰਕ ਨਹੀਂ ਕੀਤਾ ਜਾਂ ਜੋ ਵੀ ਰੀਜ਼ਨ ਰਹੇ ਜਿਸ ਰੀਜ਼ਨਸ ਦੇ ਕਰਕੇ ਇਹ ਆਪਣੀ ਲਾਈਫ ਦੇ ਵਿੱਚ ਜੋ ਇਹਨਾਂ ਨੂੰ ਚਾਹੀਦਾ ਸੀ ਉਹ ਅਚੀਵ ਨਹੀਂ ਕਰ ਸਕੇ। ਇਹਨਾਂ ਲਈ ਹਮੇਸ਼ਾ ਮਤਲਬ ਇਹ ਬਲੇਮ ਗੇਮ ਕਰਦੇ ਆ ਐਵੇਂ ਦੇ ਲੋਕ। ਇਹਨਾਂ ਲਈ ਹਮੇਸ਼ਾ ਹੀ ਤੁਸੀਂ ਉਸ ਬਲੇਮ ਗੇਮ ਦਾ ਹਿੱਸਾ ਬਣਨ ਦੇ ਲਈ ਜੇ ਤਾਂ ਤਿਆਰ ਰਹਿ ਸਕਦੇ ਹੋ ਤਾਂ ਤੁਸੀਂ ਇਹਨਾਂ ਦੇ ਮਤਲਬ ਨਾਲ ਰਹਿ ਸਕਦੇ ਹੋ, ਅਦਰਵਾਈਜ਼ ਨਹੀਂ। ਤੇ ਕੋਈ ਵੀ ਨਾਰਮਲ ਇਨਸਾਨ ਐਵੇਂ ਦੇ ਲੋਕਾਂ ਦੇ ਨਾਲ ਨਹੀਂ ਰਹਿ ਸਕਦਾ, ਕਿਉਂਕਿ ਜਿਹੜੇ ਇਹ ਲੋਕ ਹੁੰਦੇ ਆ ਨਾ ਜੈਲਸ, ਜਜਮੈਂਟਲ, ਇਹ ਮਤਲਬ ਤੁਹਾਡੀ ਹਰ ਸਿਚੁਏਸ਼ਨ ਦੇ ਵਿੱਚ ਜੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋਵੋਗੇ, ਇਹ ਤੁਹਾਨੂੰ ਹਮੇਸ਼ਾ ਡੀਮੋਟੀਵੇਟ ਕਰਨਗੇ ਕਿ ਅੱਛਾ, ਮਤਲਬ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਤਾਂ ਬੜਾ ਆਮ ਜਿਹਾ ਹੁੰਦਾ ਹੈ, ਸਭ ਨਾਲ ਹੀ ਹੈ, ਮਤਲਬ ਤੂੰ ਕੁਝ ਖਾਸ ਅਚੀਵ ਨਹੀਂ ਕੀਤਾ। ਮੈਨੂੰ ਇੱਕ ਨਿੱਕੀ ਜਿਹੀ ਐਗਜ਼ਾਮਪਲ ਇਸ ਚੀਜ਼ ਬਾਰੇ ਯਾਦ ਹੈ, ਉਹ ਇਹ ਕਿ ਇੱਕ ਵਾਰ ਇੱਕ ਇੰਟਰਨੈਸ਼ਨਲ ਕਾਨਫਰੰਸ ਦੇ ਵਿੱਚ ਮੈਂ ਇੱਕ ਰਿਸਰਚ ਪੇਪਰ ਪੜ੍ਹਿਆ ਸੀ। ਤਾਂ ਉਸ ਰਿਸਰਚ ਪੇਪਰ ਦੇ ਲਈ ਕਾਫੀ ਅਸੀਂ ਮਿਹਨਤ ਕਰਦੇ ਹਾਂ, ਕਿਉਂਕਿ ਕੋਈ ਵੀ ਕੰਮ ਜਦੋਂ ਕੋਈ ਬੰਦਾ ਕਰਦਾ ਤਾਂ ਉਹਦੇ ਲਈ ਉਹ ਕਾਫੀ ਮਿਹਨਤ ਹੁੰਦੀ ਹੈ। ਤੇ ਸਾਡਾ ਦੋ ਪ੍ਰੋਫੈਸਰਸ ਦਾ ਉਹ ਇੱਕ ਪ੍ਰੋਜੈਕਟ ਸੀ ਤੇ ਉਸ ਪ੍ਰੋਜੈਕਟ ਤੋਂ ਬਾਅਦ ਜਦੋਂ ਸਾਡੇ ਸਰਟੀਫਿਕੇਟਸ ਆਏ ਤਾਂ ਕਿਸੇ ਨੇ ਕਿਹਾ ਸੀਗਾ ਕਿ ਇਹ ਤਾਂ ਮਤਲਬ ਐਵੇਂ ਦੇ ਸਰਟੀਫਿਕੇਟਸ ਤਾਂ ਜਿਹੜੇ ਆ ਉਹ ਕਿਤੋਂ ਵੀ ਤੁਸੀਂ ਖਰੀਦ ਸਕਦੇ ਹੋ, ਐਵੇਂ ਸਭ ਕੁਝ ਚੱਲਦਾ ਹੀ ਰਹਿੰਦਾ। ਮਤਲਬ ਇਹਨਾਂ ਨੇ ਇਹ ਸਿਰਫ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਹੈ, ਇਹ ਐਵੇਂ ਦੇ ਜਿਹੜੇ ਲੋਕ ਹੁੰਦੇ ਆ ਇਹਨਾਂ ਨੇ ਤੁਹਾਨੂੰ ਹਰ ਗੱਲ ਦੇ ਵਿੱਚ, ਹਰ ਕੈਟਾਗਰੀ ਦੇ ਵਿੱਚ ਮਤਲਬ ਤੁਹਾਨੂੰ ਡੀਮੋਟੀਵੇਟ ਹੀ ਕਰਨਾ ਹੁੰਦਾ ਕਿ ਹਾਂ ਠੀਕ ਹੈ, ਤੁਹਾਡਾ ਕੋਈ ਹਾਰਡ ਵਰਕ ਨਹੀਂ ਹੈ, ਤੁਹਾਡੀ ਕੋਈ ਅਚੀਵਮੈਂਟ ਨਹੀਂ ਹੈ। ਮਤਲਬ ਇਹ ਤੁਹਾਨੂੰ ਹਮੇਸ਼ਾ ਡਾਊਨ ਦੇਖਣਾ ਚਾਹੁੰਦੇ ਆ। ਇਹ ਐਕਚੁਅਲ ਦੇ ਵਿੱਚ ਜੈਲਸ ਫੀਲ ਕਰ ਰਹੇ ਹੁੰਦੇ ਆ, ਬਟ ਪ੍ਰੋਬਲਮ is that ਕਿ ਇਹ ਉਹ ਚੀਜ਼ ਤੁਹਾਨੂੰ ਕਹਿ ਵੀ ਨਹੀਂ ਸਕਦੇ ਕਿ ਅਸੀਂ ਤੁਹਾਡੀ ਇਸ ਚੀਜ਼ ਤੋਂ ਤੰਗ ਆ, ਪਰੇਸ਼ਾਨ ਆ, ਅਸੀਂ ਜੈਲਸ ਫੀਲ ਕਰ ਰਹੇ ਹਾਂ। ਇਹਨਾਂ ਨੇ ਉਸ ਚੀਜ਼ ਨੂੰ ਇਹ ਇੰਜ ਦਿਖਾਉਣਾ ਹੁੰਦਾ ਕਿ ਵੀ ਹਾਂ, ਤੂੰ ਕੁਝ ਖਾਸ ਨਹੀਂ ਕੀਤਾ ਲਾਈਫ ਦੇ ਵਿੱਚ, ਤੂੰ ਜੋ ਇਹ ਅਚੀਵ ਕਰ ਲਿਆ ਇਹ ਬੜੀਆਂ ਆਮ ਜਿਹੀਆਂ ਗੱਲਾਂ ਨੇ। ਤਾਂ ਅਜਿਹੇ ਲੋਕਾਂ ਤੋਂ ਤੁਰੰਤ ਤੁਹਾਨੂੰ ਦੂਰੀ ਬਣਾ ਲੈਣੀ ਚਾਹੀਦੀ ਹੈ। ਅਜਿਹੇ ਲੋਕ ਸਾਡੇ ਘਰ ਪਰਿਵਾਰ ਦੇ ਵਿੱਚ ਵੀ ਹੋ ਸਕਦੇ ਆ ਕਿ ਇੱਕ ਬੰਦਾ ਘਰ ਦੇ ਵਿੱਚ ਜਿੰਨਾ ਮਰਜ਼ੀ ਆਪਣਾ ਮਤਲਬ ਉਹ 100% ਦੇ ਰਿਹਾ, ਉਹ ਸਭ ਕੁਝ ਕਰ ਰਿਹਾ ਫੈਮਿਲੀ ਦੇ ਲਈ, ਫੈਮਿਲੀ ਮੈਂਬਰਸ ਦੇ ਲਈ, ਤੇ ਬਾਕੀ ਮਤਲਬ ਜਿਹੜੇ ਐਵੇਂ ਦੇ ਲੋਕ ਆ ਉਹ ਉਹਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਤੂੰ ਇਕੱਲੀ ਨਹੀਂ ਇਹ ਸਭ ਕੁਝ ਕਰ ਰਹੀ, ਬਾਕੀ ਵੀ ਫਲਾਣੇ ਦੀ ਨੂੰਹ ਹੈ, ਫਲਾਣੇ ਦਾ ਉਹ ਹੈ, ਉਹ ਵੀ ਸਾਰੇ ਐਵੇਂ ਹੀ ਕਰਦੇ ਨੇ, ਹਨਾ। ਹਰ ਬੰਦੇ ਦੀਆਂ ਸਿਚੁਏਸ਼ਨਸ ਅਲੱਗ ਹੁੰਦੀਆਂ, ਹਰ ਬੰਦੇ ਦੀ ਜਿਹੜੀ ਹੈ ਮੈਂਟਲ ਤੇ ਫਿਜ਼ੀਕਲ ਕੰਡੀਸ਼ਨ ਵੱਖਰੀ ਹੁੰਦੀ ਹੈ, ਤੇ ਜੇ ਕੋਈ ਬੰਦਾ ਫਾਈਨੈਂਸ਼ੀਅਲ ਸਟੇਟਸ ਹਰ ਕਿਸੇ ਦਾ ਵੱਖਰਾ ਹੁੰਦਾ, ਤੇ ਜੇ ਕੋਈ ਬੰਦਾ ਮਤਲਬ ਆਪਣੇ ਸਭ ਕੁਝ ਦਾਅ ਤੇ ਲਾ ਕੇ ਤੁਹਾਡੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਨਾਂ ਦੇ ਜਿਹੜੇ ਮਤਲਬ ਉਹ ਜੋ ਵੀ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੇ ਐਫਰਟਸ ਨੂੰ ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਤੁਸੀਂ ਉਹਨਾਂ ਨੂੰ ਇਹ ਦਿਖਾਓ ਕਿ ਹਾਂ ਕਿ ਤੂੰ ਕੁਝ ਖਾਸ ਨਹੀਂ ਕੀਤਾ, ਤੂੰ ਕੁਝ ਵੱਖਰਾ ਨਹੀਂ ਕੀਤਾ। ਅਜਿਹੇ ਲੋਕ ਫਿਰ ਜਾਂ ਤਾਂ ਆਪਣਾ ਘਰ ਤੋੜ ਲੈਂਦੇ ਨੇ, ਖਰਾਬ ਕਰ ਲੈਂਦੇ ਨੇ, ਤੇ ਫਿਰ ਵੀ ਜੇ ਤੁਸੀਂ ਇਹਨਾਂ ਦੇ ਨਾਲ ਹੋਵੋਗੇ ਤਾਂ ਉਸ ਬਲੇਮ ਗੇਮ ਦਾ ਹਿੱਸਾ ਤੁਸੀਂ ਹੀ ਬਣੋਗੇ। ਇਹਨਾਂ ਨੇ ਬਾਅਦ ਦੇ ਵਿੱਚ ਤੁਹਾਨੂੰ ਹੀ ਕਹਿਣਾ ਕਿ ਤੁਹਾਡੇ ਕਰਕੇ ਹੀ ਰਿਸ਼ਤੇ ਖਰਾਬ ਹੋਏ, ਤੁਹਾਡੇ ਕਰਕੇ ਹੀ ਘਰ ਖਰਾਬ ਹੋਇਆ। ਇਸ ਤਰ੍ਹਾਂ ਦੇ ਲੋਕਾਂ ਤੋਂ ਵੀ ਤੁਹਾਨੂੰ ਦੂਰੀ ਬਣਾ ਲੈਣ ਦੀ ਜ਼ਰੂਰਤ ਹੈ। ਤੀਸਰੀ ਟਾਈਪ ਦੇ ਲੋਕ ਜਿਹੜੇ ਹੁੰਦੇ ਆ, ਉਹ ਹੁੰਦੇ ਆ ਇਮੋਸ਼ਨਲ ਮੋਚਰਸ। ਇਹ ਲੋਕ ਜਿਹੜੇ ਆ ਨਾ, ਮਤਲਬ ਇਹਨਾਂ ਕੋਲ ਹਰ ਵੇਲੇ ਦੁੱਖ ਭਰੀਆਂ ਕਹਾਣੀਆਂ ਹੁੰਦੀਆਂ ਨੇ। ਅਜਿਹੇ ਲੋਕਾਂ ਤੋਂ ਨਾ ਤੁਸੀਂ ਦੂਰ ਹੋ ਜਾਓ। ਮਤਲਬ ਇਹ ਉਹ ਲੋਕ ਹੁੰਦੇ ਆ ਕਿ ਤੁਸੀਂ ਇਹਨਾਂ ਨੂੰ ਆਪਣੀ ਕੋਈ ਪ੍ਰੋਬਲਮ ਦੱਸੋਗੇ, ਇਹ ਉਸ ਤੋਂ ਵੀ ਜ਼ਿਆਦਾ ਤੋਂ ਮਤਲਬ ਅੱਕੇ ਪਏ ਹੋਣਗੇ ਤੇ ਇਹ ਕਹਿਣਗੇ ਵੀ ਤੁਹਾਨੂੰ ਕੀ ਪਤਾ ਹੈ ਨਾ, ਮੇਰੀ ਜ਼ਿੰਦਗੀ ਦੇ ਵਿੱਚ ਤਾਂ ਇੰਨਾ ਕੁਝ ਬੁਰਾ ਹੋਇਆ, ਮੇਰੇ ਨਾਲ ਆਹ ਵੀ ਹੋਇਆ, ਆਹ ਵੀ ਹੋਇਆ। ਮਤਲਬ ਦੁਨੀਆ ਦੀਆਂ ਜਿੰਨੀਆਂ ਦੁੱਖ ਤਕਲੀਫਾਂ ਹੈ, ਇਹਨਾਂ ਨੇ ਤੁਹਾਨੂੰ ਦੱਸ ਦੇਣੀਆਂ ਕਿ ਇਹਨਾਂ ਨਾਲ ਇਹ ਸਭ ਕੁਝ ਜਿਹੜਾ ਹੈ ਹੋਇਆ ਏ। ਤੇ ਤੁਸੀਂ ਮਤਲਬ ਇਮੋਸ਼ਨਲੀ ਇੰਨਾ ਬੁਰਾ ਫੀਲ ਕਰੋਗੇ, ਤੁਹਾਨੂੰ ਮਤਲਬ ਅੰਦਰ ਤੋਂ ਝੰਜੋੜ ਦੇਣਗੇ, ਤੁਹਾਡਾ ਰੋਣਾ ਆਊਗਾ ਵੀ ਅੱਛਾ, ਇਹਨਾਂ ਦੇ ਨਾਲ ਇੰਨਾ ਕੁਝ ਹੋਇਆ। ਤੇ ਹੁਣ ਜੇ ਤੁਸੀਂ ਇਹਨਾਂ ਦੀ ਪ੍ਰੋਬਲਮ ਨੂੰ, ਇਹਦਾ ਕੋਈ ਸੋਲੂਸ਼ਨ ਕਰਨ ਬਾਰੇ ਸੋਚੋਗੇ, ਤੁਸੀਂ ਇਹ ਸੋਚੋਗੇ ਕਿ ਚਲੋ ਮੈਂ ਇਹਨਾਂ ਦੀ ਪ੍ਰੋਬਲਮ ਨੂੰ ਠੀਕ ਕਰ ਦਿੰਦਾ, ਇਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਕੋਈ ਸੋਲੂਸ਼ਨ ਉਹਨਾਂ ਨੂੰ ਦੱਸੋਗੇ। ਜਿਵੇਂ ਹੀ ਤੁਸੀਂ ਸੋਲੂਸ਼ਨ ਦੱਸੋਗੇ, ਫਿਰ ਤੁਹਾਡੇ ਨਾਲ ਦੁਬਾਰਾ ਤੋਂ ਉਹਨਾਂ ਨੇ ਉਸ ਟੌਪਿਕ ਤੇ ਕਦੇ ਗੱਲ ਨਹੀਂ ਕਰਨੀ, ਕਿਉਂਕਿ ਸੋਲੂਸ਼ਨ ਵੱਲ ਇਹਨਾਂ ਨੇ ਆਉਣਾ ਹੀ ਨਹੀਂ। ਇਹਨਾਂ ਨੂੰ ਮਤਲਬ ਲੋਕਾਂ ਦੀ ਸਿੰਪਥੀ ਗੇਨ ਕਰਨ ਦੀ ਆਦਤ ਪਈ ਹੁੰਦੀ ਹੈ ਅਜਿਹੇ ਲੋਕਾਂ ਨੂੰ, ਕਿ ਇਹ ਮਤਲਬ ਆਪਣਾ ਇਮੋਸ਼ਨਲ ਕਾਰਡ ਖੇਡ ਕੇ ਆਪਣੇ ਕੰਮ ਕਢਵਾਉਂਦੇ ਨੇ ਹਰ ਪਾਸੇ ਤੋਂ। ਤੇ ਐਕਚੁਅਲ ਦੇ ਵਿੱਚ ਇਹਨਾਂ ਦਾ ਕੋਈ ਵੀ ਧਿਆਨ ਇਸ ਚੀਜ਼ ਤੇ ਨਹੀਂ ਹੁੰਦਾ ਕਿ ਇਸ ਪ੍ਰੋਬਲਮ ਦਾ ਸੋਲੂਸ਼ਨ ਕੀਤਾ ਜਾ ਸਕੇ। ਇਹ ਸਿਰਫ ਮਤਲਬ ਇਹਨਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ, ਮੈਂਟਲ ਕੰਡੀਸ਼ਨ ਉਹ ਹੁੰਦੀ ਹੈ ਕਿ ਇਹਨਾਂ ਨੂੰ ਅਟੈਂਸ਼ਨ ਸੀਕ ਕਰਨ ਦੀ ਆਦਤ ਪੈ ਜਾਂਦੀ ਹੈ ਆਪਣਾ ਇਮੋਸ਼ਨਲ ਕਾਰਡ ਖੇਡ ਕੇ ਹਰ ਵਾਰੀ, ਕਿ ਜੇ ਮਤਲਬ ਮੈਂ ਰੋ ਰੋ ਕੇ ਲੋਕਾਂ ਨੂੰ ਦੱਸਾਂ ਕਿ ਮੈਂ ਇੰਨੇ ਦੁੱਖ ਤਕਲੀਫ, ਇੰਨੀਆਂ ਪਰੇਸ਼ਾਨੀਆਂ ਨੇ, ਤਾਂ ਹਰ ਬੰਦਾ ਕਹੇਗਾ ਕਿ ਹਾਏ ਤੂੰ ਵਿਚਾਰਾ ਜਾਂ ਤੂੰ ਵਿਚਾਰੀ, ਤੇਰੇ ਨਾਲ ਐਵੇਂ ਹੋ ਰਿਹਾ। ਕਿਹੜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਨਹੀਂ ਹੈਗੀਆਂ? ਹਾਂ ਠੀਕ ਹੈ, ਕੋਈ ਮਤਲਬ ਆਪਣੀਆਂ ਪ੍ਰੋਬਲਮਸ ਬਾਰੇ ਦੱਸ ਦਿੰਦਾ, ਕੋਈ ਨਹੀਂ ਦੱਸਦਾ। ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਨੇ। ਹਾਂ, ਥੋੜੀਆਂ ਵੱਖਰੀ ਤਰ੍ਹਾਂ ਦੀਆਂ ਹੋ ਸਕਦੀਆਂ, ਪਰ ਕੋਈ ਬੰਦਾ ਐਵੇਂ ਦਾ ਹੈਗਾ ਜਿਹੜਾ ਕਹੇ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਹੀ ਨਹੀਂ? ਕੋਈ ਬੰਦਾ ਤਾਂ ਐਵੇਂ ਦਾ ਹੈਗਾ ਜਿਹੜਾ ਕਹੇ ਕਿ ਜ਼ਿੰਦਗੀ ਨੇ ਉਹਦੀ ਕਿਸੇ ਵੀ ਤਰ੍ਹਾਂ ਬੈਂਡ ਨਹੀਂ ਵਜਾਈ? ਐਵੇਂ ਨਹੀਂ ਨਾ ਹੁੰਦਾ। ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਉਹ ਹੈਗੀਆਂ। ਕੋਈ ਫਾਈਨੈਂਸ਼ੀਅਲੀ ਸਫਰ ਕਰ ਰਿਹਾ ਹੈ, ਕੋਈ ਮੈਂਟਲੀ ਸਫਰ ਕਰ ਰਿਹਾ ਹੈ, ਕੋਈ ਫਿਜ਼ੀਕਲੀ ਸਫਰ ਕਰ ਰਿਹਾ ਹੈ, ਕੋਈ ਇਮੋਸ਼ਨਲੀ ਸਫਰ ਕਰ ਰਿਹਾ ਹੈ, ਠੀਕ ਹੈ। ਤਾਂ ਅਜਿਹੇ ਲੋਕ ਜਿਹੜੇ ਆ ਨਾ, ਇਹ ਤੁਹਾਡੀਆਂ ਇਹਨਾਂ ਸਿਚੁਏਸ਼ਨਸ ਦਾ ਫਾਇਦਾ ਉਠਾਉਣ ਨੂੰ ਤਿਆਰ ਰਹਿੰਦੇ ਆ। ਮਤਲਬ ਜਦੋਂ ਇਹ ਜਾਣਗੇ ਤੁਹਾਡੀ ਦਿਮਾਗੀ ਤੌਰ ਤੇ ਨਾ ਤੁਸੀਂ ਮਤਲਬ ਇਮੋਸ਼ਨਲੀ ਇੰਨਾ ਬੁਰਾ ਫੀਲ ਕਰੋਗੇ, ਤੁਹਾਨੂੰ ਲੱਗੂਗਾ ਕਿ ਹਾਏ ਵੀ ਇਹ ਵਿਚਾਰੀ ਲਈ ਤਾਂ ਮੈਨੂੰ ਕੁਝ ਨਾ ਕੁਝ ਜਿਹੜਾ ਹੈ, ਜਾਂ ਇਸ ਵਿਚਾਰੇ ਲਈ ਮੈਨੂੰ ਜ਼ਰੂਰ ਕੁਝ ਕਰਨਾ ਚਾਹੀਦਾ, ਇਹ ਇੰਨਾ ਤੰਗ ਹੈ। ਇਹਨਾਂ ਲੋਕਾਂ ਤੋਂ ਵੀ ਤੁਸੀਂ ਦੂਰ ਰਹਿਣਾ। ਚੌਥੀ ਤਰ੍ਹਾਂ ਦੇ ਜਿਹੜੇ ਲੋਕ ਨੇ, ਇਹ ਤਾਂ ਬਹੁਤ ਹੀ ਖਤਰਨਾਕ ਹੁੰਦੇ ਆ। ਇਹ ਹੁੰਦੇ ਆ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਝੂਠੇ ਮਕਾਰ ਲੋਕ, ਫਿਬਰ ਜਿਹੜੇ ਹੁੰਦੇ ਆ, ਹਨਾ। ਇਹਨਾਂ ਦਾ ਕੀ ਕੰਮ ਹੁੰਦਾ?
ਕਿ ਇਹ ਗੱਲਾਂ ਵਧਾ ਚੜ੍ਹਾ ਕੇ ਕਰਨਗੇ ਇਸ ਤਰ੍ਹਾਂ ਨਾਲ, ਢੰਗ ਨਾਲ ਕਿ ਤੁਹਾਨੂੰ ਬੁਰਾ ਫੀਲ ਹੋਣ ਲਾ ਦੇਣਗੇ। ਮੰਨ ਲਓ ਤੁਸੀਂ ਕੋਈ ਨਵੀਂ ਕਾਰ ਲਈ ਹੈ, ਠੀਕ ਹੈ, ਤੁਸੀਂ ਆਪਣੇ ਕਿਸੇ ਫਰੈਂਡ ਕੋਲ ਜਾਂ ਕਿਸੇ ਮਤਲਬ ਇਸ ਤਰ੍ਹਾਂ ਦੇ ਰਿਸ਼ਤੇਦਾਰ ਕੋਲ ਤੁਸੀਂ ਲੈ ਕੇ ਚਲੇ ਗਏ ਕਿ ਤੁਸੀਂ ਨਾਲ ਸਵੀਟ ਬਾਕਸ ਵੀ ਲੈ ਕੇ ਜਾ ਰਹੇ ਹੋ ਕਿ ਹਾਂ, ਅਸੀਂ ਇਹ ਕਾਰ ਲਈ ਹੈ, ਕਿ ਅਸੀਂ ਆਪਣੀ ਖੁਸ਼ੀ ਉਹਨਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਾਂ ਇਹ ਕੀ ਕਰਨਗੇ? ਹਾਂ ਕਿ ਵੀ ਠੀਕ ਹੈ, ਠੀਕ ਹੈ, ਤੁਹਾਡੀ ਕਾਰ ਅਸੀਂ ਵੀ ਲੈਣੀ ਹੈ, ਪਰ ਅਸੀਂ ਤਾਂ ਜਦੋਂ ਲਈ ਅਸੀਂ BMW ਲਵਾਂਗੇ, ਇਹ ਤੋਂ ਮਤਲਬ ਇਹ ਛੋਟੀ ਕਾਰ ਨਹੀਂ, ਇਹ ਖੁੱਲ੍ਹੀ ਨਹੀਂ ਹੈਗੀ ਕਾਰ ਵਿੱਚੋਂ, ਹਨਾ, ਇਹਦੀਆਂ ਮਤਲਬ ਇਹਦੇ 'ਚ ਇਹ ਨਹੀਂ ਹੈਗਾ, ਇਹਦੇ 'ਚ ਉਹ ਨਹੀਂ ਹੈਗਾ, ਜਿਹੜੀ ਉਹ ਮਹਿੰਗੀ ਵਾਲੀ ਕਾਰ ਜਿਹੜੀ ਅਸੀਂ ਸੋਚੀ ਹੋਈ ਆ ਉਹਦੇ 'ਚ ਇਹ ਹੈਗਾ, ਇਹ ਹੈਗਾ, ਇਹ ਹੈਗਾ, ਹਨਾ। ਐਕਚੁਅਲ ਦੇ ਵਿੱਚ ਲੈਣੀ ਉਹ ਵੀ ਨਹੀਂ ਹੁੰਦੀ, ਪਰ ਸਿਰਫ ਤੁਹਾਨੂੰ ਇਹ ਦਿਖਾਉਣਾ ਕਿ ਵੀ ਹਾਂ ਵੀ ਠੀਕ ਹੈ, ਪਰ ਤੂੰ ਐਡਾ ਵੀ ਕੋਈ ਵੱਖਰਾ ਤੀਰ ਨਹੀਂ ਮਾਰਿਆ ਹੈਗਾ, ਹਨਾ। ਤੇ ਈਵਨ ਇਹ ਆਪਣੇ ਬਾਰੇ ਹਰ ਗੱਲ, ਹਨਾ, ਇਹ ਇਸ ਚੀਜ਼, ਇਸ ਜਿਹੜੇ ਕੈਟਾਗਰੀ ਦੇ ਲੋਕ ਆ ਨਾ, ਹਰ ਫੈਮਿਲੀ ਦੇ ਵਿੱਚ ਜਾਂ ਹਰ ਰਿਲੇਟਿਵਸ ਦੇ ਵਿੱਚ ਐਵੇਂ ਦੇ ਜਿਹੜੀ ਕੈਟਾਗਰੀ ਹੈ ਇਹ ਤੁਹਾਨੂੰ ਮਿਲ ਜਾਂਦੀ ਹੈ। ਕਿ ਜਿਵੇਂ ਕੁਝ ਲੋਕ ਹੁੰਦੇ ਆ ਨਾ ਕਿ ਪਹਿਲੇ ਤਾਂ ਇੰਨਾ ਬੁਰਾ ਹਾਲ ਹੁੰਦਾ ਕਿ ਵਿਆਹ ਦੇ ਲਈ ਕੋਈ ਰਿਸ਼ਤਾ ਮਿਲ ਨਹੀਂ ਰਿਹਾ ਹੁੰਦਾ, ਕਿ ਕੁਝ ਪਰਿਵਾਰਾਂ ਦਾ ਇਹ ਹਾਲ ਹੁੰਦਾ ਨਾ ਕਿ ਅੱਜ ਕੱਲ੍ਹ ਤਾਂ ਵੈਸੇ ਹੀ ਕੁੜੀਆਂ ਘੱਟ ਨੇ ਕਿ ਵਿਆਹ ਲਈ ਕੋਈ ਕੁੜੀ ਮਿਲ ਨਹੀਂ ਰਹੀ, ਹਨਾ। ਤੇ ਜਦੋਂ ਤੁਹਾਡਾ ਕਿਸਮਤ ਨਾਲ ਤੁਹਾਡੇ ਬੱਚੇ ਦਾ ਰਿਸ਼ਤਾ ਹੋ ਗਿਆ, ਤੁਹਾਨੂੰ ਇੱਕ ਚੰਗਾ ਜਿਹੜਾ ਜੀਵਨ ਸਾਥੀ ਹੈ ਉਹ ਬੱਚੇ ਨੂੰ ਤੁਹਾਡੇ ਨੂੰ ਮਿਲ ਗਿਆ, ਹਨਾ, ਉਸ ਤੋਂ ਬਾਅਦ ਇਹ ਕਹਿੰਦੇ ਰਹਿਣਾ ਰਿਸ਼ਤੇਦਾਰਾਂ ਕੋਲ, ਹਨਾ, ਕਿ ਵੀ ਸਾਨੂੰ ਤਾਂ ਇਸ ਤੋਂ ਵੀ ਵਧੀਆ ਵਧੀਆ ਰਿਸ਼ਤੇ ਆ ਰਹੇ ਸੀ, ਸਾਡਾ ਤਾਂ ਇਸ ਤੋਂ ਵੀ ਚੰਗੇ ਚੰਗੇ ਪਰਿਵਾਰਾਂ ਦੇ ਰਿਸ਼ਤੇ ਆ ਰਹੇ ਸੀ, ਪਰ ਮੁੰਡੇ ਨੇ ਇਹਨੂੰ ਹੀ ਪਸੰਦ ਕਰ ਲਿਆ, ਤਾਂ ਕਰਕੇ ਇਹਦੇ ਨਾਲ ਹੀ ਫਿਰ ਸਾਨੂੰ ਵਿਆਹ ਕਰਨਾ ਪਿਆ, ਹਨਾ। ਮਤਲਬ ਜਾਂ ਫਿਰ ਮੁੰਡੇ ਕਈ ਵਾਰ ਜਿਹੜੇ ਬੱਚੇ ਰਿਲੇਸ਼ਨਸ਼ਿਪ ਦੇ ਵਿੱਚ ਹੁੰਦੇ ਆ, ਹਨਾ, ਉਹ ਕਿ ਮੇਰੇ ਤਾਂ ਫਲਾਣੀ ਕੁੜੀ ਵੀ ਮੈਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵਿਆਹ ਕਰਾ ਲੂੰ, ਮੈਂ ਇਹ ਕਰ ਲੂੰ, ਮੈਂ ਉਹ ਕਰ ਲੂੰ। ਐਕਚੁਅਲ 'ਚ ਹੁੰਦਾ ਕੁਝ ਨਹੀਂ ਹੈ, ਇਹ ਸਿਰਫ ਇੱਕ ਖਿਆਲੀ ਪੁਲਾਅ ਦੀ ਜਿਹੜੀ ਆਪਣੀ ਪਕਾਉਂਦੇ ਰਹਿੰਦੇ ਨੇ, ਇੱਕ ਜਿਹੜੀ ਇਹਨਾਂ ਦੀ ਮਤਲਬ ਖਿਆਲੀ ਦੁਨੀਆ ਹੈ, ਇਹ ਲੋਕ ਉਸ ਚੋਂ ਬਾਹਰ ਹੀ ਨਹੀਂ ਆ ਪਾਉਂਦੇ। ਇਹ ਮਤਲਬ ਇਸ ਢੰਗ ਨਾਲ ਇੰਨੇ ਵੱਡੇ ਵੱਡੇ ਝੂਠ ਤੁਹਾਨੂੰ ਬੋਲਦੇ ਆ ਕਿ ਤੁਸੀਂ ਮਤਲਬ ਮੈਂਟਲੀ ਹਿੱਲ ਜਾਓਗੇ ਇਹਨਾਂ ਦੇ ਝੂਠ ਸੁਣ ਸੁਣ ਕੇ, ਕਿ ਤੁਹਾਨੂੰ ਲੱਗੂਗਾ ਕਿ ਅੱਛਾ ਵੀ ਐਵੇਂ ਹੁੰਦਾ ਸੱਚੀ, ਵੀ ਇਹ ਲੋਕ ਜਿਹੜਾ ਹੈ ਉਹ ਇੰਨਾ ਕੁਝ ਚੰਗਾ ਸੀਗਾ ਤੇ ਫਿਰ ਇਹਨਾਂ ਨੇ ਇਸ ਲੈਵਲ ਤੱਕ ਕੰਪਰੋਮਾਈਜ਼ ਕਿਉਂ ਕੀਤਾ, ਹਨਾ। ਕਿਉਂਕਿ ਮੇਰੇ ਕੋਲ ਬਹੁਤ ਸਾਰੀਆਂ ਜਦੋਂ ਕੁੜੀਆਂ ਆਪਣੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਸ਼ੇਅਰ ਕਰਦੀਆਂ ਨੇ ਤਾਂ ਉਹਦੇ ਪਿੱਛੇ ਜਿਹੜਾ ਰੀਜ਼ਨ ਹੁੰਦਾ ਉਹ ਇਹੀ ਹੁੰਦਾ ਕਿ ਉਹ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਡੀਲ ਕਰ ਰਹੀਆਂ ਨੇ, ਜਿਹੜੇ ਲੋਕ ਉਹਨਾਂ ਦੇ ਫੈਮਲੀਜ਼ ਦੇ ਵਿੱਚ ਜਾਂ ਉਹਨਾਂ ਦੇ ਵਰਕ ਪਲੇਸ ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਨੇ ਜਾਂ ਰਿਲੇਸ਼ਨਸ਼ਿਪ ਦੇ ਵਿੱਚ ਉਹ ਹੈਗੇ ਨੇ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਫੀਲ ਕਰਵਾ ਰਹੇ ਆ। ਨੈਕਸਟ ਟਾਈਪ ਜਿਹੜੀ ਹੈਗੀ ਹੈ, ਉਹ ਲੋਕ ਹੁੰਦੇ ਆ, ਪੰਜਵੀਂ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ, ਉਹ ਹੁੰਦੇ ਆ ਜਿਹੜੇ ਮਤਲਬ ਡਰਾਮਾ ਕਰਨ ਵਾਲੇ ਲੋਕ, ਹਨਾ। ਇਸ ਕੈਟਾਗਰੀ ਤੋਂ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈ ਸੰਭਲ ਕੇ ਚੱਲਣ ਦੀ ਜ਼ਰੂਰਤ ਹੈ, ਕਿਉਂਕਿ ਇਹ ਜਿਹੜੇ ਡਰਾਮਾ ਐਡਿਕਟ ਲੋਕ ਹੁੰਦੇ ਆ ਨਾ, ਇਹਨਾਂ ਨੇ ਹਰ ਗੱਲ ਨੂੰ ਡਰਾਮੈਟਿਕ ਬਣਾ ਕੇ ਪੇਸ਼ ਕਰਨਾ ਹੁੰਦਾ ਹੈ। ਮਤਲਬ ਕਿ ਹਾਂ, ਬਹੁਤ ਬੁਰਾ ਹਾਲ ਹੈ, ਅਸੀਂ ਤਾਂ ਬਹੁਤ ਹੀ ਸਫਰ ਕਰ ਰਹੇ ਹਾਂ, ਫਾਈਨੈਂਸ਼ੀਅਲੀ ਬਹੁਤ ਖਰਾਬ ਟਾਈਮ ਚੱਲ ਰਿਹਾ। ਐਕਚੁਅਲ 'ਚ ਹੁੰਦਾ ਕੁਝ ਨਹੀਂ ਹੈ, ਸਭ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ। ਮੈਂ ਕਿੰਨੇ ਸਾਰੇ ਐਵੇਂ ਦੇ ਲੋਕਾਂ ਨੂੰ ਜਾਣਦੀ ਹਾਂ, ਮਤਲਬ ਜਿਸ ਹਰ ਬੰਦੇ ਦੀ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਆਉਂਦੇ ਆ। ਕਿਸੇ ਵੇਲੇ ਪ੍ਰੋਬਲਮਸ ਸੀਗੀਆਂ ਜਿਨ੍ਹਾਂ ਨੂੰ ਫਾਈਨੈਂਸ਼ੀਅਲੀ, ਠੀਕ ਹੈ, ਪਰ ਇੱਕ ਟਾਈਮ ਦੇ ਨਾਲ ਉਹ ਸਭ ਕੁਝ ਠੀਕ ਹੋ ਜਾਂਦਾ ਨਾ, ਤੇ ਹੁਣ ਉਹ ਸਭ ਕੁਝ ਠੀਕ ਵੀ ਹੈ, ਪਰ ਤੁਸੀਂ ਉਹਨਾਂ ਲੋਕਾਂ ਨੂੰ ਹੁਣ ਵੀ ਜੇ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਨਾ, ਤਾਂ ਉਹਨਾਂ ਨੇ ਮਤਲਬ ਹੈ ਨਹੀਂ ਹੀ ਕਹਿਣਾ, ਹੈ ਨਾ। ਮਤਲਬ ਕੁਝ ਲੋਕ ਹੁੰਦੇ ਨਾ ਵੀ ਜਿਨ੍ਹਾਂ ਦੇ ਮੂੰਹ ਤੋਂ ਹਮੇਸ਼ਾ ਨਾ ਹੀ ਨਿਕਲਦੀ ਹੈ ਕਿ ਹਾਏ ਹੈ ਨਹੀਂ, ਹਾਏ ਤੌਬਾ ਮਚਾਉਂਦੇ ਰਹਿਣਾ ਹਰ ਵੇਲੇ ਕਿ ਹਾਏ ਕੁਝ ਨਹੀਂ ਹੈਗਾ, ਕੁਝ ਨਹੀਂ, ਹੈ ਨਾ। ਇਵਨ ਮੈਂ ਬਹੁਤ ਸਾਰੇ ਐਵੇਂ ਦੇ ਲੋਕ, ਐਵੇਂ ਦੇ ਕੇਸ, ਐਵੇਂ ਦੇ ਰਿਲੇਟਿਵਸ ਦੇਖੇ ਨੇ ਜਿਹੜੇ ਮਤਲਬ ਬਹੁਤ ਅੱਛਾ ਸਭ ਕੁਝ ਹੈਗਾ, ਹੈ ਨਾ, ਪਰ ਫਿਰ ਵੀ ਉਹ ਰੋਂਦੇ ਪਿੱਟਦੇ ਰਹਿਣਗੇ ਕਿ ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ, ਹੈ ਨਾ। ਤੇ ਅਜਿਹੇ ਲੋਕ ਜਿਹੜੇ ਆ ਨਾ, ਇਹ ਬਹੁਤ ਡਰਾਮਾ ਕਰਨ ਦੇ ਆਦੀ ਹੁੰਦੇ ਆ ਕਿ ਇਹਨਾਂ ਨੇ ਹਰ ਗੱਲ ਨੂੰ ਮਤਲਬ ਵਧਾ ਚੜ੍ਹਾ ਕੇ ਹੀ ਦੱਸਣਾ ਹੁੰਦਾ। ਦੇਖੋ, ਇੱਕ ਹੁੰਦਾ ਕਿ ਤੁਹਾਡੀਆਂ ਕੰਡੀਸ਼ਨਸ ਓਨੀਆਂ ਬੈਟਰ ਨਹੀਂ ਹੈਗੀਆਂ ਕਿ ਤੁਸੀਂ ਕੁਝ ਨਹੀਂ ਕਰ ਸਕਦੇ। ਹੁਣ ਜੇ ਤੁਹਾਡੇ ਕੋਲ ਸਭ ਕੁਝ ਹੈਗਾ, ਠੀਕ ਹੈ, ਤੇ ਤੁਸੀਂ ਨਹੀਂ ਕਰ ਰਹੇ, ਇਹ 'ਚ ਕਿਸੇ ਦਾ ਕੋਈ ਕਸੂਰ ਤਾਂ ਨਹੀਂ ਹੈ। ਮਤਲਬ ਮੈਂ ਥੋੜ੍ਹੇ ਦਿਨ ਪਹਿਲਾਂ ਕਿਸੇ ਦੇ ਮੂੰਹੋਂ ਐਵੇਂ ਦੀ ਵੀ ਗੱਲ ਸੁਣੀ ਹੈ ਨਾ ਕਿ ਅੱਜ ਕੱਲ੍ਹ ਜਿਵੇਂ ਸਰਦੀ ਹੈ, ਸਰਦੀ ਦੇ ਵਿੱਚ ਉਂਝ ਵੀ ਕੁਝ ਇੱਕ ਫਰੂਟਸ ਜਿਹੜੇ ਆ ਉਹ ਬਹੁਤ ਸਸਤੇ ਹੋ ਜਾਂਦੇ ਆ, ਹੈ ਨਾ। ਤੇ ਹੁਣ ਜੇ ਕੋਈ ਬੰਦਾ ਤੁਹਾਨੂੰ ਕਹਿ ਰਿਹਾ ਕਿ ਮੰਨ ਲਓ ਸੰਤਰੇ ਹੀ ਨੇ, ਹੈ ਨਾ, ਤੇ ਸੰਤਰੇ ਜਿਹੜੇ ਆ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ 100 ਕੁ ਰੁਪਏ ਦੇ 2 ਕਿਲੋ, 2.5 ਕਿਲੋ, 3 ਕਿਲੋ ਵੀ ਮਿਲ ਰਹੇ ਨੇ। ਤੇ ਜੇ ਹੁਣ ਹਾਂ, ਫਾਈਨੈਂਸ਼ੀਅਲੀ ਹਰ ਬੰਦਾ ਇੰਨਾ ਵੀ ਡਾਊਨ ਨਹੀਂ ਹੁੰਦਾ, ਕਿਉਂਕਿ ਸਾਡੇ ਰਿਲੇਟਿਵਸ ਵੀ ਸਾਡੇ ਵਰਗੇ ਹੀ ਹੁੰਦੇ ਆ ਨਾ, ਹੈ ਨਾ। ਤਾਂ ਇੰਨਾ ਤਾਂ ਡਾਊਨ ਕੋਈ ਵੀ ਨਹੀਂ ਅੱਜ ਦੇ ਸਮੇਂ ਦੇ ਵਿੱਚ ਕਿ ਕੋਈ ਇਹ ਵੀ ਨਾ ਖਰੀਦ ਸਕੇ, ਹੈ ਨਾ। ਤਾਂ ਤੁਹਾਨੂੰ ਇਹ ਸੁਣਾਉਂਦੇ ਰਹਿਣਾ ਕਿ ਵੀ ਅੱਛਾ, ਤੁਹਾਡੇ ਘਰੇ ਤਾਂ ਹਰ ਵੇਲੇ ਫਰੂਟਸ ਪਏ ਹੁੰਦੇ ਆ, ਹੈ ਨਾ, ਅਸੀਂ ਤਾਂ ਇਹ ਵੀ ਨਹੀਂ ਖਰੀਦ ਸਕਦੇ, ਅਸੀਂ ਤਾਂ ਮਤਲਬ, ਹੈ ਨਾ, ਸਾਨੂੰ ਤਾਂ ਸੋਚਣਾ ਪੈਂਦਾ, ਸਾਨੂੰ ਤਾਂ ਪੁੱਛਣਾ ਪੈਂਦਾ। ਐਕਚੁਅਲ ਦੇ ਵਿੱਚ ਕੰਡੀਸ਼ਨਸ ਓਨੀਆਂ ਬੁਰੀਆਂ ਹੁੰਦੀਆਂ ਨਹੀਂ ਹੈਗੀਆਂ। ਜਾਂ ਤੁਸੀਂ ਕੁਝ ਘਰ ਦਾ ਕੰਮ ਕਰ ਰਹੇ ਹੋ, ਤੁਸੀਂ ਘਰੇ ਕੁਝ ਨਵਾਂ ਬਣਾਇਆ ਨਾ, ਤੁਹਾਨੂੰ ਉਹ ਸੁਣਾਉਂਦੇ ਰਹਿਣਗੇ ਕਿ ਠੀਕ ਹੈ, ਮਤਲਬ ਹਾਂ ਠੀਕ ਹੈ, ਪਰ ਥੋੜ੍ਹੇ ਜਿਹੇ ਪੈਸੇ ਸੰਭਾਲ ਕੇ ਵੀ ਰੱਖ ਲਓ, ਤੁਹਾਡੇ ਕੰਮ ਆ ਜਾਣਗੇ। ਐਕਚੁਅਲ ਦੇ ਵਿੱਚ ਉਹਨਾਂ ਨੂੰ ਫਿਕਰ ਇਹ ਨਹੀਂ ਹੁੰਦੀ ਕਿ ਤੁਹਾਡਾ ਮਤਲਬ ਫਾਈਨੈਂਸ਼ੀਅਲੀ ਸਟੇਟਸ ਨਾ ਵਿਗੜ ਜਾਵੇ ਜਾਂ ਤੁਹਾਨੂੰ ਉਹ ਮਤਲਬ ਬਚਤ ਕਰਨ ਬਾਰੇ ਜਾਂ ਕਿਤੇ ਇਨਵੈਸਟਮੈਂਟ ਕਰਨ ਬਾਰੇ ਦੱਸ ਰਹੇ ਆ। ਐਕਚੁਅਲ ਦੇ ਵਿੱਚ ਉਹ ਸਭ ਚੀਜ਼ਾਂ ਉਹਨਾਂ ਤੋਂ ਟੋਲਰੇਟ ਨਹੀਂ ਹੁੰਦੀਆਂ, ਉਹ ਸਿਰਫ ਤੁਹਾਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੇ ਉਹ ਟੋਕਣਾ ਹੁੰਦਾ, ਹੈ ਨਾ। ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ ਕਿ 99 ਦੇ ਗੇੜ ਦੇ ਵਿੱਚ ਫਸੇ ਹੋਏ ਨੇ। ਇਹਨਾਂ ਕੋਲ ਨਾ ਕਦੇ 100 ਹੋਣਾ ਤੇ ਨਾ ਇਹਨਾਂ ਨੇ ਉਹ 99 ਜਿਹੜੇ ਆ ਉਹ ਖਰਚਣੇ ਆ। ਦੇਖੋ, ਸੇਵਿੰਗ ਕਰਨੀ ਇੱਕ ਲੈਵਲ ਤੱਕ ਠੀਕ ਹੁੰਦੀ ਹੈ ਤਾਂ, ਪਰ ਇੱਕ ਲੈਵਲ ਤੋਂ ਜ਼ਿਆਦਾ ਜੇ ਤੁਸੀਂ ਮਤਲਬ ਆਪਣੀਆਂ ਖੁਆਇਸ਼ਾਂ ਨੂੰ ਮਾਰ ਮਾਰ ਕੇ ਜੀ ਰਹੇ ਹੋ, ਹੈ ਨਾ, ਤੁਸੀਂ ਜੇ ਸਿਰਫ ਜੋੜਨ ਬਾਰੇ ਹੀ ਸੋਚ ਰਹੇ ਹੋ ਕਿ ਮੈਂ ਜੋੜੀ ਹੀ ਜਾਵਾਂ, ਜੋੜੀ ਹੀ ਜਾਵਾਂ, ਤਾਂ ਇਸ ਤਰ੍ਹਾਂ ਦੀ ਸੇਵਿੰਗ ਕਿਹੜੇ ਕੰਮ ਦੀ? ਸੋ ਐਵੇਂ ਦੇ ਲੋਕ ਜੇ ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਤੁਹਾਡੇ ਆਲੇ ਦੁਆਲੇ ਕਿਤੇ ਵੀ ਹੈਗੇ ਆ, ਤੁਹਾਨੂੰ ਐਵੇਂ ਦੇ ਲੋਕਾਂ ਤੋਂ ਵੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਇਹ ਲੋਕ ਜਾਂ ਤਾਂ ਫਿਰ ਤੁਹਾਨੂੰ ਆਪਣੇ ਵਰਗਾ ਕਰ ਲੈਣਗੇ ਤੇ ਜਾਂ ਫਿਰ ਇਹ ਤੁਹਾਨੂੰ ਮੈਂਟਲੀ ਟੌਰਚਰ ਕਰਦੇ ਰਹਿਣਗੇ। ਤੁਸੀਂ ਜਿੰਨਾ ਚਿਰ ਤੱਕ ਇਹਨਾਂ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹੋਗੇ, ਤੁਸੀਂ ਮੈਂਟਲੀ ਟੌਰਚਰ ਸਹਿੰਦੇ ਰਹੋਗੇ। ਸੋ ਅਜਿਹੇ ਲੋਕਾਂ ਤੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਛੇਵੀਂ ਕੈਟਾਗਰੀ ਜਿਹਤੋਂ ਤੁਹਾਨੂੰ ਬਹੁਤ ਹੀ ਸੰਭਲ ਕੇ ਰਹਿਣ ਦੀ ਜ਼ਰੂਰਤ ਹੈ, ਇਹ ਹੈਗੇ ਨੇ ਸਟ੍ਰੇਟ ਜੈਕਟ ਪੀਪਲ। ਇਹ ਕਿਹੜੇ ਹੁੰਦੇ ਆ ਕਿ ਜਿਨ੍ਹਾਂ ਨੂੰ ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਘਰ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਹੋਣ ਵਾਲਾ, ਕੀ ਹੋ ਚੁੱਕਿਆ, ਇਹਨਾਂ ਨੂੰ ਉਹਦੇ ਬਾਰੇ ਸਾਰੀ ਜਾਣਕਾਰੀ ਚਾਹੀਦੀ ਹੁੰਦੀ ਹੈ। ਮਤਲਬ ਈਚ ਐਂਡ ਐਵਰੀਥਿੰਗ ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਤੇ ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਦੇ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਕੀ ਹੋ ਰਿਹਾ ਉਹਦੇ ਬਾਰੇ ਇਹ ਕੁਝ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਨਹੀਂ ਸਮਝਦੇ, ਪਰ ਉਹਨੂੰ ਇਹ ਲੁਕੋ ਕੇ ਰੱਖਣਾ ਚਾਹੁੰਦੇ ਨੇ। ਪਰ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੀ ਹੋ ਰਿਹਾ ਇਹਨਾਂ ਨੂੰ ਉਹਦੇ ਬਾਰੇ ਸਭ ਕੁਝ ਜਿਹੜੀ ਜਾਣਕਾਰੀ ਹੈ ਹੋਣੀ ਚਾਹੀਦੀ ਹੈ। ਐਵੇਂ ਦੇ ਲੋਕ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਤੁਹਾਡੇ ਆਂਢ ਗੁਆਂਢ ਦੇ ਵਿੱਚ, ਤੁਹਾਡੇ ਕੁਲੀਗਸ ਦੇ ਵਿੱਚ ਕਿਤੇ ਵੀ ਹੋ ਸਕਦੇ ਨੇ। ਕਿਉਂਕਿ ਇਹਨਾਂ ਲੋਕਾਂ ਦਾ ਜਿਹੜਾ ਮਤਲਬ ਸਭ ਤੋਂ ਜਿਹੜੀ ਬੁਰੀ ਆਦਤ ਹੁੰਦੀ ਹੈ ਨਾ, ਉਹ ਇਹ ਕਿ ਇਹ ਮਤਲਬ ਤੁਹਾਨੂੰ ਇਸ ਤਰ੍ਹਾਂ ਫੀਲ ਕਰਾਉਣਗੇ ਕਿ ਅੱਛਾ ਵੀ ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਬਿਨਾਂ ਦੱਸੇ ਤੋਂ ਕੁਝ ਜਿਹੜਾ ਹੈ ਉਹ ਆਪਣੇ ਆਪ ਅਚੀਵ ਕਰ ਲਿਆ, ਜਾਂ ਤੂੰ ਮੈਨੂੰ ਬਿਨਾਂ ਦੱਸੇ ਤੋਂ ਕੁਝ ਵੱਡਾ ਪਲਾਨ ਕਰ ਲਿਆ, ਜਾਂ ਜੇ ਤੂੰ ਇਹ ਕਰਨਾ ਸੀ ਤਾਂ ਮੈਨੂੰ ਇਸ ਚੀਜ਼ ਦੇ ਬਾਰੇ ਚ ਜਾਣਕਾਰੀ ਕਿਉਂ ਨਹੀਂ ਸੀ, ਇਹ ਚੀਜ਼ ਮੈਨੂੰ ਕਿਉਂ ਨਹੀਂ ਦੱਸੀ ਗਈ। ਸਾਡੇ ਕਈ ਰਿਲੇਟਿਵ ਐਵੇਂ ਦੇ ਹੁੰਦੇ ਜਿਹੜੇ ਛੋਟੀ ਛੋਟੀ ਗੱਲ ਤੋਂ ਰੁੱਸ ਜਾਂਦੇ ਆ। ਮਤਲਬ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕੋਈ ਨਾ ਕੋਈ ਅਜਿਹਾ ਜ਼ਰੂਰ ਹੋਏਗਾ ਜਿਹੜਾ ਮਤਲਬ ਤੁਹਾਡੇ ਨਾਲ ਰੁੱਸ ਜਾਏਗਾ ਕਿ ਫਲਾਣੀ ਗੱਲ ਮੈਨੂੰ ਕਿਤੋਂ ਹੋਰ ਪਤਾ ਚੱਲੀ, ਤੁਸੀਂ ਕਿਉਂ ਨਹੀਂ ਦੱਸੀ, ਠੀਕ ਹੈ। ਤਾਂ ਇਹ ਜਿਹੜੀ ਚੀਜ਼ ਹੈ ਨਾ, ਇਹ ਐਵੇਂ ਦੇ ਲੋਕਾਂ ਤੋਂ ਵੀ ਜਿਹੜੇ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਜਿਨ੍ਹਾਂ ਨੂੰ ਤੁਹਾਡੇ ਬਾਰੇ ਹਰ ਇੱਕ ਗੱਲ ਦੀ ਜਾਣਕਾਰੀ ਜਿਹੜੀ ਉਹ ਤੁਹਾਡੇ ਤੋਂ ਮੰਗ ਰਹੇ ਹੈ ਨਾ, ਜਿਨ੍ਹਾਂ ਨੂੰ ਹਰ ਇੱਕ ਗੱਲ ਦੀ ਜਾਣਕਾਰੀ ਤੁਹਾਡੇ ਤੋਂ ਚਾਹੀਦੀ ਹੈ, ਤਾਂ ਇਹ ਲੋਕ ਉਸ ਗੱਲ ਦਾ ਕਦੇ ਵੀ ਗੌਸਿਪ ਬਣਾ ਸਕਦੇ ਆ ਤੇ ਉਹ ਗੌਸਿਪ ਜਿਹੜਾ ਹੈਗਾ ਉਹ ਤੁਹਾਡੇ ਨਾਮ ਦੇ ਨਾਲ ਵੀ ਕਿਤੇ ਵੀ ਪ੍ਰਚਾਰਿਆ ਜਾ ਸਕਦਾ। ਅਜਿਹੇ ਲੋਕਾਂ ਤੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਐਵੇਂ ਦਾ ਇੱਕ ਇਨਸੀਡੈਂਟ ਥੋੜੇ ਦਿਨ ਪਹਿਲਾਂ ਹੀ ਜਿਹੜਾ ਹੈ ਉਹ ਦੇਖਣ ਦੇ ਵਿੱਚ ਆਇਆ। ਮੇਰੇ ਕੋਲ ਕੋਈ ਆਇਆ ਜਿਹਨੇ ਕੋਈ ਗੱਲ ਕੀਤੀ, ਕਿਉਂਕਿ ਅੱਜ ਕੱਲ੍ਹ ਰਿਲੇਸ਼ਨਸ਼ਿਪ ਵੀ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਡੇ ਵਿਗੜ ਰਹੇ ਨੇ, ਤਾਂ ਕਿਸੇ ਦੇ ਬੱਚਿਆਂ ਦਾ ਆਪਸ ਦੇ ਵਿੱਚ ਕੋਈ ਡਿਸਪਿਊਟ ਹੋ ਗਿਆ ਸੀ, ਜਿਸ ਕਾਰਨ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਉਹ ਟੁੱਟਣ ਦੀ ਕਗਾਰ ਤੇ ਹੀ ਆ ਗਿਆ ਸੀ, ਕਾਫੀ ਜ਼ਿਆਦਾ ਝਗੜਾ ਵੱਧ ਗਿਆ ਸੀ। ਤੇ ਥੋੜੇ ਦਿਨ ਪਹਿਲਾਂ ਮੈਨੂੰ ਕਿਸੇ ਨੇ ਕਿਹਾ ਕਿ ਤੁਹਾਨੂੰ ਪਤਾ ਕਿ ਫਲਾਣੇ ਦੇ ਘਰੇ ਇਹ ਗੱਲ ਹੋਈ ਹੈ? ਤੇ ਮੈਂ ਕਿਹਾ ਵੀ ਹਾਂ, ਸੁਣਨ ਦੇ ਵਿੱਚ ਆਇਆ ਸੀ। ਤੇ ਕਹਿੰਦੇ ਕਿ ਫਿਰ ਸਾਨੂੰ ਕਿਉਂ ਨਹੀਂ ਦੱਸਿਆ? ਮਤਲਬ ਇਹ ਚੀਜ਼ ਬੜੀ ਹੈਰਾਨ ਕਰਨ ਵਾਲੀ ਹੈ। ਮੈਂ ਕਿਹਾ ਦੇਖੋ, ਆਪਾਂ ਸਾਰੇ ਘਰਾਂ ਪਰਿਵਾਰਾਂ ਵਾਲੇ ਆ, ਆਪਾਂ ਸਾਰੇ ਬੱਚਿਆਂ ਵਾਲੇ ਆ, ਕਦੇ ਵੀ ਕਿਸੇ ਦੇ ਨਾਲ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਵੀ ਅਜਿਹਾ ਕੁਝ ਵਾਪਰ ਸਕਦਾ ਹੈ। ਇਹ ਕੀ ਮਤਲਬ ਹੈ ਕਿ ਤੁਹਾਨੂੰ ਕਿਉਂ ਨਹੀਂ ਦੱਸਿਆ? ਇਹ ਕੋਈ ਗੱਲਾਂ ਫੈਲਾਉਣ ਵਾਲੀਆਂ ਹੁੰਦੀਆਂ ਜਾਂ ਪ੍ਰਚਾਰ ਕਰਨ ਵਾਲੀਆਂ ਹੁੰਦੀਆਂ? ਕੁਝ ਇੱਕ ਗੱਲਾਂ ਜਿਨ੍ਹਾਂ ਦੇ ਬਾਰੇ ਸਾਨੂੰ ਚੁੱਪ ਰਹਿਣਾ ਚਾਹੀਦਾ ਨਾ, ਮਤਲਬ ਅਸੀਂ ਇੰਨੇ ਤਾਂ ਮੂਰਖ ਨਹੀਂ ਹੈਗੇ ਨਾ ਕਿ ਜਦੋਂ ਅਸੀਂ ਆਪਣੀਆਂ ਗੱਲਾਂ ਦਾ ਪਰਦਾ ਕੱਜ ਲੈਂਦੇ ਆ, ਕਿਉਂ ਢੰਡੋਰਾ ਪਿੱਟਦੇ ਫਿਰਦੇ ਹਾਂ ਅਸੀਂ ਦੂਜਿਆਂ ਦਾ, ਹਨਾ? ਤਾਂ ਐਵੇਂ ਦੇ ਜਿਹੜੇ ਲੋਕ ਆ ਨਾ, ਜਿਨ੍ਹਾਂ ਨੂੰ ਦੂਜਿਆਂ ਦੀ ਜ਼ਿੰਦਗੀ ਬਾਰੇ, ਦੂਜਿਆਂ ਦੇ ਘਰਾਂ ਬਾਰੇ ਸਭ ਕੁਝ ਪਤਾ ਹੋਣਾ ਚਾਹੀਦਾ ਹੈ, ਇਹਨਾਂ ਲੋਕਾਂ ਤੋਂ ਤੁਹਾਨੂੰ ਬਹੁਤ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਖਾਸ ਕਰਕੇ ਇਹ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦਾ ਮਤਲਬ ਆਪਣਾ ਚਾਹੇ ਕੁਝ ਵੀ ਹੋਵੇ, ਹਨਾ, ਆਪਣੀਆਂ ਕਿੰਨੀਆਂ ਵੱਡੀਆਂ ਇਹਨਾਂ ਦੀਆਂ ਹੋਣ, ਉਹਨਾਂ ਨੂੰ ਇਹ ਲੁਕੋ ਕੇ ਹੀ ਪੇਸ਼ ਕਰਦੇ ਨੇ। ਪਰ ਜੇਕਰ ਰੱਬ ਨਾ ਕਰੇ ਕਿ ਤੁਹਾਡੇ ਘਰ ਪਰਿਵਾਰ ਬਾਰੇ ਇਹਨਾਂ ਨੂੰ ਕੋਈ ਵੀ ਗੱਲ ਪਤਾ ਚੱਲ ਗਈ ਨਾ, ਜਿਹੜਾ ਬੰਦਾ ਅੱਜ ਦੂਜਿਆਂ ਦੀਆਂ ਗੱਲਾਂ ਸਵਾਦ ਲੈ ਕੇ ਤੁਹਾਨੂੰ ਦੱਸ ਰਿਹਾ ਨਾ, ਉਹਨੇ ਕੱਲ ਨੂੰ ਤੁਹਾਡੀਆਂ ਵੀ ਸਵਾਦ ਲਾ ਲਾ ਕੇ ਹੀ ਦੂਜਿਆਂ ਨੂੰ ਦੱਸਣੀਆਂ। ਸੋ ਐਵੇਂ ਦੇ ਲੋਕਾਂ ਤੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੁੰਦੀ ਹੈ। ਅਜਿਹੇ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਤੋਂ ਦੂਰ ਕਰ ਦਿਓ। ਲਾਸਟ ਕੈਟਾਗਰੀ ਜਿਹੜੇ ਲੋਕਾਂ ਨੂੰ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਉਹ ਲੋਕ ਹੁੰਦੇ ਆ ਜਿਹੜੇ ਮਤਲਬ ਕਨਵਰਸੇਸ਼ਨਲ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਲੋਕ ਨਾ ਮਤਲਬ ਗੱਲਬਾਤ ਦੇ ਵਿੱਚ ਹੀ ਤੁਹਾਨੂੰ ਇੰਨਾ ਡੀਮੋਟੀਵੇਟ ਕਰ ਦੇਣਗੇ, ਤੁਹਾਨੂੰ ਇੰਨਾ ਨੀਚਾ ਫੀਲ ਕਰਵਾਉਣਗੇ, ਤੁਹਾਨੂੰ ਇੰਨਾ ਘਟੀਆਪਨ ਫੀਲ ਕਰਵਾਉਣਗੇ, ਤੁਹਾਨੂੰ ਲੱਗੂਗਾ ਵੀ ਨਹੀਂ, ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਹੈ ਨਾ। ਮਤਲਬ ਇਹ ਹਰ ਗੱਲ ਦੇ ਵਿੱਚ ਮੈਂ, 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 ਵੀ ਮੈਂ ਇਹ ਕੀਤਾ, ਮੈਂ ਉਹ ਕੀਤਾ। ਅੱਛਾ, ਤੁਸੀਂ ਕਿਸੇ ਗਰੁੱਪ ਦੇ ਵਿੱਚ ਬੈਠੇ ਹੋਏ ਹੋ ਤੁਸੀਂ ਜਾਂ ਕਿਸੇ ਫੈਮਿਲੀ ਗੈਟ ਟੂਗੇਦਰ ਦੇ ਵਿੱਚ, ਕਿਸੇ ਫੰਕਸ਼ਨ ਤੇ ਬੈਠੇ ਹੋਏ ਹੋ ਤੁਸੀਂ, ਕੋਈ ਗੱਲ ਕਰਨ ਲੱਗੇ ਹੋ, ਤੁਹਾਡੀ ਗੱਲ ਨੂੰ ਵਿੱਚੇ ਟੋਕ ਦੇਣਗੇ, ਮੈਂ ਤੁਹਾਨੂੰ ਦੱਸਦਾ ਮੇਰੇ ਬੱਚੇ ਨੇ ਫਲਾਣੇ ਵੇਲੇ ਇਹ ਕੀਤਾ। ਅੱਛਾ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਮੇਰੇ ਘਰ ਦੇ ਵਿੱਚ ਇਹ ਹੋਇਆ, ਉਸ ਵੇਲੇ ਮੈਂ ਇਹ ਕੀਤਾ। ਜਾਂ ਫਿਰ ਮਤਲਬ ਤੁਹਾਡਾ ਕੋਈ ਕੁਲੀਗ ਹੈ, ਤੁਸੀਂ ਉਹਦੇ ਨਾਲ ਜੇ ਗੱਲ ਕਰ ਰਹੇ ਹੋ, ਠੀਕ ਹੈ, ਤਾਂ ਉਹ ਆਪਣੀਆਂ ਹੀ ਅਚੀਵਮੈਂਟਸ ਤੁਹਾਨੂੰ ਦੱਸੀ ਜਾ ਰਹੇ ਆ, ਤੁਹਾਡੀ ਗੱਲ ਸੁਣ ਹੀ ਨਹੀਂ ਰਹੇ ਹੈਗੇ। ਮਤਲਬ ਐਵੇਂ ਦੇ ਜਿਹੜੇ ਲੋਕ ਹੁੰਦੇ ਆ, ਤੁਹਾਨੂੰ ਗੱਲਾਂ ਗੱਲਾਂ ਦੇ ਵਿੱਚ ਹੀ ਤੁਹਾਨੂੰ ਨੀਚਾ ਦਿਖਾਉਂਦੇ ਰਹਿੰਦੇ ਆ, ਤੁਹਾਨੂੰ ਮਤਲਬ ਘਟੀਆਪਨ ਦਾ ਅਹਿਸਾਸ ਕਰਵਾਉਂਦੇ ਰਹਿੰਦੇ ਆ, ਤੁਹਾਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਤਾਂ ਕੁਝ ਵੀ ਨਹੀਂ ਹੈਗੇ। ਮਤਲਬ ਇਹਨਾਂ ਕੋਲ ਹੀ ਸਾਰੀ ਦੁਨੀਆ ਦੀ ਸਾਰੀ ਨੌਲੇਜ, ਸਾਰੀ ਐਜੂਕੇਸ਼ਨ, ਸਭ ਕੁਝ ਜਿਹੜਾ ਹੈ ਨਾ, ਉਹ ਇਹਨਾਂ ਦੇ ਕੋਲ ਹੀ ਹੈ। ਹੁਣ ਇਹਨਾਂ ਲੋਕਾਂ ਦੇ ਨਾਲ ਰਹਿਣ ਦਾ ਨੁਕਸਾਨ ਇਹ ਹੁੰਦਾ ਕਿ ਇਹ ਕਦੇ ਵੀ ਆਪਣੇ ਕਿਸੇ ਵੀ ਝਮੇਲੇ ਦੇ ਵਿੱਚ ਤੁਹਾਨੂੰ ਫਸਾ ਕੇ ਤੁਹਾਡਾ ਨਾਮ ਲੈ ਕੇ ਨਿਕਲ ਜਾਣਗੇ, ਜਾਂ ਤਾਂ ਤੁਹਾਡਾ ਇਹ ਮੂਰਖ ਬਣਾਉਣਗੇ ਤੇ ਜਾਂ ਫਿਰ ਇਹ ਤੁਹਾਨੂੰ ਆਪਣੇ ਵਰਗਾ ਕਰ ਲੈਣਗੇ। ਦੋਨਾਂ ਹੀ ਕੈਟਾਗਰੀਜ਼ ਦੇ ਵਿੱਚ ਨੁਕਸਾਨ ਤੁਹਾਡਾ ਹੋਣਾ, ਦੋਵੇਂ ਸਿਚੁਏਸ਼ਨਸ ਦੇ ਵਿੱਚ ਨੁਕਸਾਨ ਤੁਹਾਡਾ ਹੀ ਹੋਣਾ। ਸੋ ਐਵੇਂ ਦੇ ਲੋਕਾਂ ਤੋਂ ਦੂਰ ਰਹੋ, ਆਪਣੇ ਤੇ ਆਪਣੇ ਘਰ ਪਰਿਵਾਰ ਦੇ ਵਿੱਚ ਸੁਰੱਖਿਅਤ ਰਹੋ, ਖੁਸ਼ ਰਹੋ, ਐਵੇਂ ਦੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਸ ਪ੍ਰੋਗਰਾਮ ਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਦਿਓ ਇਜਾਜ਼ਤ।